ਦੂਜੀ ਗੱਲ ਤੁਸੀਂ ਕਿਹਾ ਕਿ ਬਹੁਤ ਅਮੀਰ ਰਾਜ ਸੀ, ਉਹ ਅਸੂਲਾਂ ਤੋਂ ਅਮੀਰ ਸੀ।
ਜੀ।
ਸਭ ਤੋਂ ਪਹਿਲੀ ਗੱਲ ਆ ਨੀਗਾ ਕਿ ਸਿੱਖ ਰਾਜ ਦੇ ਵਿੱਚ ਕਾਲ ਨਹੀਂ ਕਦੀ ਆਇਆ, ਆਇਆ ਸੀ, ਪਰ ਸਾਡਾ ਰਾਜਾ ਦਿਲ ਦਰਿਆ ਸੀ, ਜਿੰਨੇ ਆਪਣੇ ਖਜ਼ਾਨਿਆਂ ਦੇ ਮੂੰਹ ਖੋਲ੍ਹ ਦਿੱਤੇ ਸੀ ਜਨਤਾ ਦੇ ਲਈ, ਇੰਨੀ ਰਿਸਪੈਕਟ।
ਜੀ। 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 ਜੀ।
ਦੂਜੀ ਗੱਲ ਕਿ ਉਹ ਅਮੀਰ ਜੇ ਸੀ ਅਸੂਲਾਂ ਤੋਂ ਸੀ, ਸਿਧਾਂਤਾਂ ਤੋਂ ਸੀ, ਅਤੇ ਜਿਹੜੇ ਸਿਧਾਂਤ ਆ ਉਹ ਜੇ ਅਮੀਰੀ ਵਾਲੇ ਚਾਹੀਦੇ ਆ ਉਹ ਧੁਰ ਕੀ ਬਾਣੀ ਤੋਂ ਆਉਂਦੇ।
ਜੀ। ਜੀ।
ਜਿਹੜੀ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉਹ ਜਿਹੜਾ Constitution ਸੀ Sikh ਰਾਜ ਦਾ ਉਹ ਬੰਦੇ ਨੇ ਨਹੀਂ ਸੀ ਲਿਖਿਆ। ਹੁਣ ਕਿੰਨੀ ਪਿਆਰੀ ਗੱਲ ਹੈ, ਕਿੰਨੀ ਸੋਹਣੀ ਗੱਲ ਹੈ ਕਿ ਪੂਰੀ ਦੁਨੀਆ ਦੇ ਵਿੱਚ Constitution ਬਣਦੇ ਨੇ ਵੱਖੋ ਵੱਖਰੇ ਦੇਸ਼ਾਂ ਦੇ, Sikh ਰਾਜ ਦਾ Constitution ਜਿਹੜਾ ਏ ਉਹ ਨਾ ਕਦੀ ਖਤਮ ਹੋਣ ਵਾਲਾ, ਨਾ ਉਹ ਕਿਸੇ ਮਨੁੱਖ ਨੇ ਲਿਖਿਆ, ਉਹ ਧੁਰ ਕੀ ਬਾਣੀ ਸੀ ਜਿਹਦੇ ਤੋਂ ਸਾਰੇ ਜਿਹੜੇ ਸਿਧਾਂਤ ਹੈ, ਜਿਹੜੇ ਉੱਧਰ ਦੇ ਕਾਇਦੇ ਤਿਆਰ ਹੋਇਆ ਕਰਦੇ ਸਨ Sikh ਰਾਜ ਦੇ ਵਿੱਚ, ਜਿਨ੍ਹਾਂ ਦੇ ਸਿਰ ਦੇ ਉੱਤੇ ਪ੍ਰਬੰਧ ਵੀ ਚੱਲਿਆ ਜਿਹੜਾ ਚਲਾਇਆ ਜਾਂਦਾ ਸੀ।
ਜੀ। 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 ਜੀ।
ਅਤੇ ਇਸ ਕਰਕੇ ਜੋ Constitution ਸੀ ਸਾਡਾ ਉਹ ਇਲਾਹੀ ਬਾਣੀ ਤੋਂ ਆਉਂਦਾ।